ਨਗਰ ਕੌਂਸਲ ਗੁਰਾਇਆ ਦੀਆਂ ਚੋਣਾਂ ਜੋ ਕਿ 21 ਦਸੰਬਰ ਨੂੰ ਹੋਣ ਜਾ ਰਹੀਆਂ ਹਨ, ਉਸ ਦੇ ਸਬੰਧ ਵਿੱਚ ਵੱਖ-ਵੱਖ ਪਾਰਟੀਆਂ ਵੱਲੋਂ ਜਿੱਥੇ ਆਪਣੇ ਉਮੀਦਵਾਰਾਂ ਦੇ ਹੱਕ 'ਚ ਚੋਣ ਪ੍ਰਚਾਰ ਤੇਜ਼ ਕੀਤਾ ਗਿਆ ਹੈ, ਉੱਥੇ ਹੀ ਆਪਣੇ ਉਮੀਦਵਾਰਾਂ ਦੇ ਹੱਕ 'ਚ ਚੋਣ ਦਫ਼ਤਰਾਂ ਦੇ ਉਦਘਾਟਨ ਵੀ ਕੀਤੇ ਜਾ ਰਹੇ ਹਨ। ਵਾਰਡ ਨੰਬਰ 3 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਸਵੀਰ ਸਿੰਘ ਰਾਜੂ ਦੇ ਦਫ਼ਤਰ ਦਾ ਉਦਘਾਟਨ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਵੱਲੋਂ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਬੋਲਦਿਆਂ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਨਗਰ ਕੌਂਸਲ ਦੀਆਂ 13 ਦੀਆਂ 13 ਸੀਟਾਂ ਜਿੱਤ ਕੇ ਨਗਰ ਕੌਂਸਲ ਦੀ ਪ੍ਰਧਾਨਗੀ ਤੇ ਆਮ ਆਦਮੀ ਪਾਰਟੀ ਦਾ ਕਬਜ਼ਾ ਹੋਵੇਗਾ। ਇਸ ਮੌਕੇ ਉਮੀਦਵਾਰ ਜਸਵੀਰ ਸਿੰਘ ਰਾਜੂ ਨੇ ਹਾਈ ਕਮਾਂਡ ਦਾ ਤਹਿ ਦਿਲੋਂ ਧੰਨਵਾਦ ਕਰਦੇ ਹੋਏ ਕਿਹਾ ਹੈ ਕਿ ਜੋ ਮਾਣ ਪਾਰਟੀ ਨੇ ਉਹਨਾਂ ਨੂੰ ਟਿਕਟ ਦੇ ਕੇ ਬਖਸ਼ਿਆ ਹੈ, ਉਹ ਉਸ ਨੂੰ ਪੂਰੀ ਤਨਦੇਹੀ ਨਾਲ ਪੂਰਾ ਕਰਨਗੇ। ਉਹਨਾਂ ਵਾਰਡ ਵਾਸੀਆਂ ਨੂੰ ਅਪੀਲ ਕੀਤੀ ਕਿ ਵਾਰਡ ਵਾਸੀ ਆਪਣਾ ਇੱਕ ਇੱਕ ਕੀਮਤੀ ਵੋਟ ਚੋਣ ਨਿਸ਼ਾਨ ਝਾੜੂ ਤੇ ਪਾ ਕੇ ਉਹਨਾਂ ਨੂੰ ਕਾਮਯਾਬ ਕਰਨ। ਜਿੱਤ ਤੋਂ ਬਾਅਦ ਉਹ ਵਾਰਡ ਦੇ ਵਿਕਾਸ ਦੇ ਕੰਮ ਪਹਿਲ ਦੇ ਆਧਾਰ ਤੇ ਕਰਨਗੇ। ਇਸ ਮੌਕੇ ਸੁਰਿੰਦਰ ਸਿੰਘ, ਗੁਰਮੁਖ ਸਿੰਘ, ਦਵਿੰਦਰ ਸਿੰਘ, ਹਰਭਜਨ ਸਿੰਘ, ਸੁਖਵੰਤ ਸਿੰਘ, ਬਲਦੇਵ ਸਿੰਘ, ਪਰਸ਼ੋਤਮ, ਤਰਲੋਕ ਸਿੰਘ, ਹਰਵਿੰਦਰ ਸਿੰਘ, ਸੁਖਵਿੰਦਰ ਸਿੰਘ, ਜੁਝਾਰ ਸਿੰਘ, ਅਮਰਜੀਤ ਸਿੰਘ, ਗੁਰਪ੍ਰੀਤ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਅਤੇ ਵਰਕਰ ਮੌਜੂਦ ਸਨ।
ਵਿਧਾਨ ਸਭਾ ਫਿਲੌਰ ਦਾ ਜੋ ਨਗਰ ਕੌਂਸਲ ਗੁਰਾਇਆਂ ਦੀ ਜਿਹੜੀ ਹੈਗੀ ਆ ਚੋਣ ਸ਼ੁਰੂ ਹੋਣ ਜਾ ਰਹੀ ਆ, ਉਸ ਦਾ ਅੱਜ ਪਹਿਲਾ ਦਫ਼ਤਰ ਦਾ ਉਦਘਾਟਨ ਜਿਹੜਾ ਹੈਗਾ, ਬਹੁਤ ਹੀ ਪ੍ਰਮੁੱਖ ਵਾਰਡ ਜਿਹੜਾ ਹੈ, ਜਿਹੜਾ ਕਿ ਉਦਯੋਗਿਕ ਪ੍ਰਣਾਲੀ ਦੇ ਨਾਲ ਵਾਰਡ ਜੁੜਿਆ ਆ, ਉਸ ਵਾਰਡ ਦੇ ਵਿੱਚੋਂ ਸਾਡੇ ਬਹੁਤ ਹੀ ਸਤਿਕਾਰਤ ਪਾਰਟੀ ਦੇ ਥੰਮ੍ਹ ਡਾਕਟਰ ਜਸਵੀਰ ਸਿੰਘ ਰਾਜੂ ਜੀ, ਉਹਨਾਂ ਨੂੰ ਉਮੀਦਵਾਰ ਉਤਾਰਿਆ ਆ। ਔਰ ਮੈਂ ਇੱਥੇ ਭਰਵਾਂ ਇਕੱਠ ਦੇਖ ਕੇ ਮੈਂ ਤਾਂ ਬਾਗੋ ਬਾਗ ਹੋਇਆ ਆ। ਅੱਜ ਅਸੀਂ ਇਸ 3 ਨੰਬਰ ਵਾਰਡ ਦਾ ਜਿਹੜਾ ਹੈ ਦਫ਼ਤਰ ਦਾ ਉਦਘਾਟਨ ਕੀਤਾ ਆ ਔਰ ਸਾਡੇ ਬਹੁਤ ਹੀ ਸਤਿਕਾਰ ਸ਼ਖਸੀਅਤਾਂ, ਬੁੱਧੀਜੀਵੀ ਲੋਕ ਇਸ ਜਿਹੜੇ ਵਾਰਡ ਦੇ ਆ, ਉਹ ਵੀ ਇਕੱਤਰਿਤ ਹੋਏ ਆ। ਸਾਡੇ ਲੀਡਰ ਸਾਹਿਬਾਨ, ਸਾਡੇ ਚੇਅਰਮੈਨ ਰੋਸ਼ਨ ਲਾਲ ਰੋਸ਼ੀ ਜੀ ਔਰ ਸਾਡੇ ਮੇਲਾ ਸਿੰਘ ਜੀ ਔਰ ਬਹੁਤ ਹੀ ਜੁਝਾਰੂ ਸਾਥੀ ਜਿਹੜੇ ਹੈਗੇ ਆ ਇੱਥੋਂ ਦੇ, ਉਹ ਇਕੱਤਰਿਤ ਹੋਏ ਆ। ਮੈਂ ਡਾਕਟਰ ਜਸਵੀਰ ਸਿੰਘ ਰਾਜੂ ਨੂੰ ਇੱਕੋ ਹੀ ਗੱਲ ਕਹਿਣੀ ਚਾਹੁੰਦਾ ਕਿ ਇਹਨਾਂ ਦੇ ਜਿਹੜੇ ਲੋਕ ਨੇ, ਇਹਨਾਂ ਦੀ ਕਸੌਟੀ ਤੇ ਆਪਾਂ ਖਰੇ ਉਤਰਨਾ ਆ। ਇਹਨਾਂ ਦੇ ਵਿਕਾਸ ਦੇ ਕੰਮ ਹੋਣ ਜਾਂ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋ ਕੇ ਜਿਹੜਾ ਹੈ ਆਪਾਂ ਇੱਕ ਨਵੀਂ ਪਿਰਤ ਜਿਹੜੀ ਪਾਉਣੀ ਆ, ਕਿਉਂਕਿ ਇਹ ਪਿਰਤ ਨਵੀਂ ਇਸ ਕਰਕੇ ਆ, ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰੀਂ ਵੀ ਕਹਿੰਦੇ ਨੇ, ਜਦੋਂ ਅਸੀਂ ਸਰਕਾਰ ਬਣਾਉਣ ਵਕਤ ਜਿਹੜੀ ਉਹ 3 ਕਰੋੜ ਲੋਕਾਂ ਦੇ ਨਾਲ ਸਹੁੰ ਖਾਧੀ ਸੀ ਕਿ ਅਸੀਂ ਸੇਵਾ ਭਾਵਨਾ ਦੇ ਨਾਲ ਕੰਮ ਕਰਨਾ ਆ, ਉਸੇ ਹੀ ਤਰਜ਼ ਤੇ ਜਿਹੜਾ ਹੈਗਾ ਅਸੀਂ ਚੱਲ ਕੇ ਇਸ ਵਾਰਡ ਨੰਬਰ 3 ਦਾ ਜਿਹੜਾ ਹੈਗਾ ਹਰ ਪੱਖੋਂ ਵਿਕਾਸ ਕਰਨਾ ਆ। ਔਰ ਤੁਸੀਂ ਵੇਖਦੇ ਆ ਕਿ ਪਿਛਲੇ ਦਿਨਾਂ ਦੇ ਵਿੱਚ ਆ ਚੇਅਰਮੈਨ ਸਾਹਿਬ ਉਹਨਾਂ ਨੇ ਮੈਨੂੰ ਦੱਸਿਆ, ਸਾਥੀ ਟੀਮ ਨੇ ਦੱਸਿਆ, ਸੀਵਰੇਜ ਟਰੀਟਮੈਂਟ ਪਲਾਂਟ ਜਿਹੜਾ ਹੈਗਾ ਉਹ ਚੱਲ ਚੁੱਕਾ। ਹੁਣ ਅੱਜ ਜਿਹੜਾ ਹੈਗਾ ਗਲੀਆਂ ਦੇ ਵਿੱਚ ਪਾਣੀ ਦੀ ਬੂੰਦ ਨਹੀਂ ਤੁਹਾਨੂੰ ਦਿਸੇਗੀ। ਔਰ ਨਾਲ ਦੀ ਨਾਲ ਦੂਜਾ ਬਹੁਤ ਵੱਡਾ ਪ੍ਰੋਜੈਕਟ ਜਿਹੜਾ ਹੈਗਾ ਉਹ ਚੱਲ ਰਿਹਾ ਆ ਕਿ ਇੱਥੇ ਜਿਹੜੀ 70-75 ਸਾਲ ਤੋਂ ਮੰਗ ਸੀ, ਜਿਹੜਾ ਕਿ ਬੋਪਾ ਰਾਵਾਂ ਤੋਂ ਰਸਤਾ ਆਉਂਦਾ ਹੈਗਾ ਆ, ਉੱਧਰੋਂ ਮੇਰੇ ਖਿਆਲ 'ਚ 40-50 ਪਿੰਡ ਦੂਜੇ ਜ਼ਿਲ੍ਹੇ ਵੀ ਨਾਲ ਜੁੜਦੇ ਸੀ, ਉੱਥੇ ਫਾਟਕ ਦੀ ਸਮੱਸਿਆ ਸੀ। ਉਸ ਫਾਟਕ ਦੀ ਸਮੱਸਿਆ ਨੂੰ ਵੀ ਅਸੀਂ ਦੂਰ ਕਰ ਦਿੱਤਾ। ਉੱਥੇ ਦਾ ਪ੍ਰੋਜੈਕਟ ਜਿਹੜਾ ਹੈਗਾ ਸਰਗੁੰਦੀ ਰੋਡ ਤੋਂ ਲੈ ਕੇ ਰੇਲਵੇ ਸਟੇਸ਼ਨ ਤੱਕ ਦੇ ਰਸਤੇ ਦੇ ਨਾਲ ਅੰਡਰ ਬ੍ਰਿਜ ਬਣਾਉਣ ਦੀ ਪ੍ਰਕਿਰਿਆ ਜਿਹੜੀ ਹੈਗੀ ਆ, ਉਹ ਵੀ ਫਾਈਨਲ ਹੋ ਚੁੱਕੀ ਹੈਗੀ ਆ। ਅਸੀਂ ਤੁਹਾਨੂੰ ਉਹਦੇ ਲਈ ਵੀ ਵਿਸ਼ਵਾਸ ਦਿਵਾਉਂਦੇ ਆ ਕਿ ਉਹ ਜਲਦੀ ਜਿਹੜਾ ਹੈਗਾ ਸਾਡੇ ਟੈਨਿਓਰ 'ਚ ਖਤਮ ਹੋਵੇਗਾ। ਤੀਸਰਾ ਜਿਹੜਾ ਹੈਗਾ ਪ੍ਰੋਜੈਕਟ ਆ, ਅਸੀਂ ਕਿਹਾ ਸੀ ਜੰਡਿਆਲੇ ਤੋਂ ਲੈ ਕੇ ਜਿਹੜੀ ਗੁਰਾਇਆ ਤੱਕ ਦੀ ਸੜਕ ਆ, ਬਹੁਤ ਟੁੱਟੀ ਸੀ। ਸਾਡੇ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਸੀ ਕਿ ਮਲਾਈ ਵਰਗੀ ਸੜਕ ਬਣਾ ਕੇ ਦੇਵਾਂਗੇ, ਉਹ ਪ੍ਰੋਜੈਕਟ ਵੀ ਪੂਰਾ ਕੀਤਾ ਆ। ਔਰ ਮੈਂ ਰਾਤ ਨੂੰ ਹਰ ਵਾਰਡ ਦੇ ਵਿੱਚੋਂ ਦੀ ਵਿਚਰਦਾ ਵੇਖਦਾ ਆ ਕਿ ਹਰ ਵਾਰਡ ਜਿਹੜਾ ਹੈਗਾ ਆ, ਰਾਤ ਨੂੰ ਇਸ ਤਰ੍ਹਾਂ ਜਗਮਗਾਉਂਦਾ ਆ ਕਿ ਜਿਸ ਤਰ੍ਹਾਂ ਦੀਵਾਲੀ ਦਾ ਤਿਉਹਾਰ ਹੋਵੇ। ਸੋ ਗੁਰਾਇਆਂ ਦੇ ਵਿੱਚ ਲਾਈਟਾਂ ਦਾ, ਰੋਸ਼ਨੀ ਦਾ ਪੂਰਾ ਪ੍ਰਬੰਧ ਆ, ਸਫਾਈ ਦਾ ਪੂਰਾ ਪ੍ਰਬੰਧ ਆ। ਹਰ ਅਸੀਂ ਸੁੱਖ ਦੁੱਖ ਦੇ ਵਿੱਚ ਸ਼ਰੀਕ ਹੋਵਾਂਗੇ। ਤੁਸੀਂ ਰਾਜੂ ਨੂੰ ਵਾਰਡ ਨੰਬਰ 3 ਦੇ ਵਿੱਚੋਂ ਭਾਰੀ ਲੀਡ ਦੇ ਨਾਲ ਜਿਤਾਓ। ਇਸੇ ਤਰ੍ਹਾਂ ਪੂਰੇ ਗੁਰਾਇਆ ਸ਼ਹਿਰ ਦੇ ਜਿੰਨੇ ਵੀ ਵਾਰਡ ਨੇ, 13 ਦੇ 13 ਜਿਹੜੇ ਹੈਗੇ ਆ, ਜਿਤਾ ਕੇ ਜਿਹੜਾ ਹੈਗਾ ਭੇਜੋ, ਤਾਂ ਕਿ ਇਹ ਇਕੱਤਰਿਤ ਹੋ ਕੇ, ਇਕੱਠੇ ਹੋ ਕੇ ਨਗਰ ਕੌਂਸਲ ਦੇ ਵਿੱਚ ਵੱਡਾ ਬਹੁਮਤ ਬਣਾ ਕੇ ਇਹ ਤੁਹਾਡੀ ਜਿਹੜੀ ਹੈ ਸੇਵਾ ਵਿਕਾਸ ਪੱਖੋਂ ਕਰਦੇ ਰਹਿਣਗੇ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਮੁੱਚੀ ਹਾਈ ਕਮਾਂਡ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੈਨੂੰ ਵਾਰਡ ਨੰਬਰ 3 ਤੋਂ ਝਾੜੂ ਦੇ ਨਿਸ਼ਾਨ ਤੋਂ ਟਿਕਟ ਦੇ ਕੇ ਨਿਵਾਜਿਆ। ਬਹੁਤ ਬਹੁਤ ਉਹਨਾਂ ਦਾ ਧੰਨਵਾਦ। ਉਸ ਤੋਂ ਬਾਅਦ ਮੈਂ ਆਪਣੇ ਵਾਰਡ ਨੰਬਰ 3 ਦੇ ਸੂਝਵਾਨ ਵੋਟਰ ਸਾਹਿਬਾਨਾਂ ਨੂੰ ਬੇਨਤੀ ਕਰਦਾ, ਜਿੰਨਾ ਵੀ ਮੈਂ ਪਹਿਲਾਂ ਕੰਮ ਕਰਦਾ ਸੀ, ਉਸ ਤੋਂ ਵੀ ਵੱਧ ਕੰਮ ਕਰਕੇ ਤੁਹਾਨੂੰ ਦਿਖਾਊਂਗਾ। ਵਾਰਡ ਨੰਬਰ 3 ਤੋਂ ਇੱਕ ਇੱਕ ਵੋਟ ਤੁਸੀਂ ਝਾੜੂ ਦੇ ਨਿਸ਼ਾਨ ਤੇ ਲਾ ਕੇ ਮੈਨੂੰ ਕਾਮਯਾਬ ਬਣਾਓ।